ਪਿੱਛੇ ਕਦੇ ਨਹੀਂ। ਹੁਣ ਮੇਰੇ ਭਰਾ ਵੀ ਮੈਨੂੰ ਛੇੜਦੇ ਹੁੰਦੇ ਆ ਨਾ, ਹੱਸਦੇ ਹੁੰਦੇ ਆ ਕਈ ਵਾਰੀ ਬਹਿ ਕੇ, ਮੈਂ ਹੋਰ ਕਿਸੇ ਗੱਡੀ ਬਾਰੇ ਨਹੀਂ ਨੌਲੇਜ ਰੱਖਦੀ, ਮੇਰੀ ਇੱਕੋ ਹੀ ਕਾਰ ਆ, ਜਿੱਦਣ ਮੈਂ ਆਪਣੇ ਹਿਸਾਬ ਨਾਲ ਲੈਣੀ ਬਸ ਮੈਂ ਉਹੀ ਗੱਡੀ ਲੈਣੀ, that's it.
ਜੀ, ਜਦੋਂ ਤੁਸੀਂ ਸਟਾਰਟ ਕਰੋਗੇ ਉਹਦੇ ਬੁਨਟ ਤੋਂ ਐ ਕੁਝ ਨਿਕਲਦਾ ਹੁੰਦਾ ਨਾ,
ਯੈਸ.
ਸੋ ਗੈਸ ਕਰਕੇ ਦੱਸੋ ਯਾਰ, ਕਮੈਂਟ ਕਰੋ ਯਾਰ, ਹੁਣ ਤਾਂ ਪਤਾ ਲੱਗ ਗਿਆ ਹੋਣਾ ਕਿਹੜੀ ਗੱਡੀ ਦੀ ਗੱਲ ਹੋ ਰਹੀ ਹੈ। ਓਕੇ ਮੈਮ, ਮੇਰੇ ਹੁਣ ਫਿਲਮੀ ਸਵਾਲ ਆ ਰਹੇ ਨੇ ਕੁਝ ਰੈਪਿਡ ਫਾਇਰ ਦੇ ਦਸ ਸਵਾਲ ਆ। ਰੈਪਿਡ ਫਾਇਰ ਨਹੀਂ ਹੈਗਾ, ਤੁਸੀਂ ਜਵਾਬ ਲੰਬੇ ਦੇ ਸਕਦੇ ਹੋ।
ਹੂੰ
ਡਾਕੂਆਂ ਦਾ ਮੁੰਡਾ ਥ੍ਰੀ ਚ ਜਦੋਂ ਤੁਸੀਂ ਪਹਿਲੇ ਦਿਨ ਸੈੱਟ ਤੇ ਗਏ, ਮੂਹਰਤ ਸ਼ਾਟ ਤੋਂ ਬਾਅਦ ਜਦੋਂ ਵੀ ਤੁਹਾਡਾ ਕੰਟੀਨਿਊਟੀ ਸੀ, ਜਦੋਂ ਤੁਹਾਡੀ ਫਸਟ ਟੇਕ ਸੀ, ਫਸਟ ਟੇਕ ਕਿਹੜਾ ਸੀ, ਕੀ ਥਾਟਸ ਚੱਲ ਰਹੇ ਸੀ ਤੇ ਉਹ ਪਰਫਾਰਮ ਕੀਤਾ ਵੀ ਦੇਵ ਸਰ ਨੇ ਸੀ ਪਹਿਲਾ ਸੀਨ ਤੁਹਾਡਾ?
ਹੂੰ ਹੂੰ ਹਾਂਜੀ। ਨਹੀਂ ਜੀ, ਕਬੀਰ ਸਰ, ਉਹਨਾਂ ਨੂੰ ਤੁਸੀਂ ਆਲਰੇਡੀ ਸਾਊਥ ਦੀ ਫਿਲਮਾਂ ਦੇ ਵਿੱਚ ਦੇਖਿਆ ਤੇ ਉਹ ਵੈਸੇ ਹੀ ਬਾਕਮਾਲ ਐਕਟਰ ਆ ਨਾ, ਤੇ ਉਹਨਾਂ ਦੇ ਨਾਲ ਮੇਰਾ ਪਹਿਲਾ ਸ਼ਾਟ ਸੀਗਾ ਤੇ ਉਹ ਕਲਾਈਮੈਕਸ ਦਾ ਸੀਨ ਆ, ਤੇ ਮੈਨੂੰ ਪਹਿਲੇ ਦਿਨ ਥੋੜ੍ਹਾ ਜਿਹਾ ਲੱਗਿਆ ਕਿ ਮੈਂ ਨਰਵਸ ਫੀਲ ਕਰ ਰਹੀ ਸੀ ਉਦੋਂ ਨਾ, ਜਦੋਂ ਮੇਰਾ ਪਹਿਲੇ ਦਿਨ ਸ਼ਾਟ ਸੀਗਾ, ਔਰ ਮੇਰੇ ਲਾਸਟ ਤੱਕ ਵੀ ਇਹੀ ਚੱਲ ਰਿਹਾ ਸੀਗਾ।
ਜੀ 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 ਹੂੰ ਓਕੇ
ਮੇਰੇ ਤੋਂ ਉਹ ਵਾਲਾ ਸ਼ਾਟ ਨਾ ਦੋ ਤਿੰਨ ਟੇਕਸ 'ਚ ਹੋਇਆ ਨਹੀਂ। ਮੈਂ ਕਿਹਾ ਯਾਰ, ਮੈਂ ਆਪਣੇ ਅੰਦਰ ਸੋਚ ਰਹੀ ਸੀ ਹੈਪੀ ਸਰ ਨੇ ਨਾ ਮੈਨੂੰ ਕਾਸਟ ਕਰਕੇ ਗਲਤੀ ਕਰ ਲਈ ਆ, ਪਰ ਜਦੋਂ ਉਹ ਵਾਲਾ ਹੋ ਗਿਆ ਉਸ ਤੋਂ ਬਾਅਦ ਸਾਰਾ ਕੁਛ ਬਹੁਤ ਵਧੀਆ ਹੋ ਗਿਆ।
ਹੂੰ
ਉਹ ਇੱਕ ਨਰਵਸਨੈਸ ਹੁੰਦੀ ਆ ਨਾ, ਔਰ ਤੁਸੀਂ ਉਹ ਆਰਟਿਸਟ ਅੱਗੇ ਜਾ ਰਹੇ ਹੋ ਜਿਨ੍ਹਾਂ ਨੇ ਸਾਊਥ ਦਾ ਕਿੰਨਾ ਹੀ ਸਿਨੇਮਾ ਕੀਤਾ ਹੋਇਆ।
ਹੂੰ ਜੀ ਜੀ ਜੀ
ਮਾਰਕੋ ਕਿੱਡੀ ਵਧੀਆ ਫਿਲਮ ਆਈ ਹੈ, ਸੁਪਰ ਡੁਪਰ ਹਿੱਟ ਫਿਲਮ ਨਾ, ਤੇ ਉਹ ਪੰਦਰਾਂ ਮਿੰਟ ਲਈ ਆਏ, ਛਾ ਹੀ ਗਏ।
ਜੀ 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 ਉਹਨਾਂ ਦੀ ਪ੍ਰੈਕਟਿਸ ਇੰਨੀ ਹੋ ਚੁੱਕੀ ਹੈ ਮੈਨੂੰ ਲੱਗਦਾ।
ਬਹੁਤ ਜ਼ਿਆਦਾ, ਹਾਂਜੀ, ਔਰ ਮੈਂ ਤਾਂ ਜਮਾਂ ਹੀ ਨਵੀਂ ਆ।
ਜੀ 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 ਦਲਜੀਤ ਭਾਜੀ ਕਹਿੰਦੇ ਸੀਗੇ, ਕਹਿੰਦੇ ਜਿੰਨੀਆਂ ਉਹਨਾਂ ਨੇ ਪਹਿਲਾਂ ਫਿਲਮਾਂ ਕਰ ਲਈਆਂ ਸੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ, ਕਹਿੰਦੇ ਮੈਨੂੰ ਲੱਗਦਾ ਉਹ ਮੈਂ ਫਿਲਮਾਂ 'ਚ ਕੁਝ ਖਾਸ ਪਰਫਾਰਮ ਨਹੀਂ ਕੀਤਾ, ਮੈਂ ਹੁਣ ਸਿੱਖਿਆ, ਹੁਣ ਮੈਂ ਫਿਲਮਾਂ ਕਰੂੰਗਾ।
ਹਾਂਜੀ। ਹੂੰ ਹੂੰ
ਤਾਂ ਮੈਨੂੰ ਲੱਗਦਾ ਜਿਹੜੀਆਂ ਪਹਿਲੀਆਂ ਤਿੰਨ ਚਾਰ ਫਿਲਮਾਂ ਹੁੰਦੀਆਂ ਇਹ ਤੁਹਾਨੂੰ ਲਰਨਿੰਗ ਹੁੰਦੀਆਂ ਵੀ ਤੁਸੀਂ ਦੇਖਦੇ ਹੋ, ਅੱਛਾ ਫਿਰ ਜਿਹੜੀ ਤੁਹਾਡੀ ਉਸ ਤੋਂ ਨੈਕਸਟ ਪਿਕਚਰ ਹੁੰਦੀ ਆ ਉਹ 'ਚ ਤੁਸੀਂ ਨਿਕਲ ਕੇ ਆਉਂਦੇ ਆ।
ਬਿਲਕੁਲ। ਹੂੰ ਹੂੰ
ਹਾਂ ਵੀ ਡਾਕੂਆਂ ਦੇ ਮੁੰਡਾ ਥ੍ਰੀ 'ਚ ਦੇਖਣ ਨੂੰ ਮਿਲੂਗਾ ਉਹਨਾਂ?
ਡੈਫੀਨੇਟਲੀ ਮਿਲੂਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਨੂੰ ਆਪਦੇ ਆਪ 'ਤੇ ਟਰਸਟ ਨਹੀਂ ਸੀਗਾ।
ਹੂੰ
ਈਵਨ ਦੇਵ ਸਰ ਨੇ ਵੀ ਮੈਨੂੰ ਇਹੀ ਕਿਹਾ, ਕਹਿੰਦੇ ਮੈਂ ਜਿੰਨਾ ਸੋਚਦਾ ਸੀ ਨਾ ਉਸ ਤੋਂ ਵਧੀਆ ਪਰਫੋਰਮ ਕੀਤਾ, ਕਿਉਂਕਿ ਜਿਹੜੇ ਡਾਇਰੈਕਟਰ ਹੁੰਦੇ ਆ ਨਾ, ਉਹ ਸਾਡੀ ਮਤਲਬ ਜਿਹੜੀ ਬੱਸ ਆ ਜਾਂ ਟ੍ਰੇਨ ਆ, ਉਹ ਤਾਂ ਡਰਾਈਵਰ ਹੁੰਦੇ ਆ, ਹੈ ਨਾ, ਅਤੇ ਉਹ ਸਾਰੀ ਫਿਲਮ ਕਿਵੇਂ ਡਿਜ਼ਾਇਨ ਕਰਨੀ, ਕੀ ਇਹ ਬੰਦਾ ਇਸ 'ਤੇ ਜਚੂਗਾ, ਇਹ ਕਰੈਕਟਰ 'ਤੇ ਜਚੂਗਾ ਨਹੀਂ, ਉਹ ਉਹਨਾਂ ਦੇ ਹੱਥ ਵਿੱਚ ਆ।
ਹੂੰ ਹੂੰ ਜੀ ਹੂੰ
ਮੈਂ ਸਰ ਨੂੰ ਨਾ ਤਿੰਨ ਚਾਰ, ਮੈਂ ਕਿਹਾ ਸਰ ਸੋਚ ਲਓ, ਦੇਖੋ ਮੈਨੂੰ ਏਡੀ ਵੱਡੀ ਫਿਲਮ ਆਈ ਆ, ਮੈਂ ਤਾਂ ਕਰੂੰਗੀ ਹੋਈ, ਪਰ ਵੀ ਇੱਕ ਚੀਜ਼ ਕਰਕੇ ਚੀਜ਼ਾਂ ਖਰਾਬ ਨਾ ਹੋ ਜਾਣ।
ਹੂੰ ਜੀ
ਮੈਂ ਨਾ ਉਦੋਂ ਬੰਬੇ ਜਾਣਾ ਸੀਗਾ ਐਕਟਿੰਗ ਕਲਾਸਿਸ ਲਈ।
ਹੂੰ ਓਕੇ
ਮੈਨੂੰ ਕਹਿੰਦੇ ਤੇਰੇ ਕੋਲ ਨਾ ਗਿਆਰਾਂ ਮਹੀਨੇ, ਦਸ ਗਿਆਰਾਂ ਮਹੀਨੇ ਹੈਗੇ ਆ, ਵੀ ਤੂੰ ਇੱਥੇ ਹੀ ਸਿੱਖ ਜਾਣਾ ਆ, ਵੀ ਤੈਨੂੰ ਬੰਬੇ ਜਾਣ ਦੀ ਲੋੜ ਨਹੀਂ ਹੈਗੀ। ਮੈਂ ਕਿਹਾ ਚਲੋ, ਮੈਂ ਤਾਂ ਇਹ ਸੋਚ ਕੇ ਟਰਾਈ ਦਿੱਤੀ ਸੀ ਵੀ ਜੇ ਹੁੰਦਾ ਕਿ ਇੱਕ ਫਿਲਮ ਵੀ ਵਧੀਆ ਆ ਰਹੀ ਆ, ਪੈਸੇ ਵੀ ਮਿਲ ਰਹੇ ਆ, ਫਿਲਮ ਵੀ ਮਿਲ ਰਹੀ ਆ, ਆਰਟਿਸਟ ਵੀ ਏਡੇ ਵੱਡੇ, ਫਰੈਂਚਾਈਜ਼ੀ ਵੀ ਏਡੀ ਵੱਡੀ, ਜੇ ਅਗਲੇ ਕਹਿ ਰਹੇ ਆ ਤੇ ਸਿਖਾਈ ਦੇਣਗੇ।
ਜੀ ਹੂੰ ਜੀ।
ਫਿਲਮ ਸ਼ੂਟ ਹੋਣ 'ਤੇ ਜਦੋਂ ਦੋ ਤਿੰਨ ਮਹੀਨੇ ਵੀ ਰਹਿ ਗਏ ਸੀ ਨਾ, ਮੈਨੂੰ ਉਦੋਂ ਵੀ ਲੱਗਿਆ, ਕਿਉਂਕਿ ਮੈਂ ਇੰਨੀ ਜ਼ਿਆਦਾ ਇਮੋਸ਼ਨਲ ਹੋ ਗਈ ਸੀ।
ਹੂੰ
ਮੈਂ ਸਰ ਨੂੰ ਕੋਈ, ਸਰ ਮੈਨੂੰ ਨਾ ਉਹਨਾਂ ਨੇ ਪੂਰੀ ਲਿਸਟ ਦਿੱਤੀ ਹੋਈ ਸੀ, ਅੱਜ ਤੂੰ ਇੰਨੀਆਂ ਫਿਲਮਸ ਦੇਖਣੀਆਂ, ਮੇਰੇ ਨਾਲ ਸਟੋਰੀ ਡਿਸਕਸ ਕਰਨੀ ਆ।
ਹੂੰ ਓਕੇ।
ਮੈਨੂੰ ਪ੍ਰੋਪਰ ਹੋਮਵਰਕ ਦਿੰਦੇ ਸੀ, ਸਕ੍ਰਿਪਟ ਪੜ੍ਹਨੀ ਹੈ। ਜਦੋਂ ਤੱਕ ਮੈਨੂੰ ਮੂੰਹ ਜ਼ਬਾਨੀ ਮਤਲਬ ਡਾਇਲੋਗਸ ਨਹੀਂ ਯਾਦ ਹੋ ਗਏ, ਯਾਦ ਮਤਲਬ ਉਹਨਾਂ ਨੇ ਕਿਹਾ ਸੀ ਵੀ ਰੱਟਾ ਨਹੀਂ ਮਾਰਨਾ, ਤੈਨੂੰ ਸੈਂਸ ਪਤਾ ਹੋਣੀ ਚਾਹੀਦੀ ਹੈ।
ਹੂੰ
ਜਿਵੇਂ ਆਪਾਂ ਕੋਈ ਮੰਨ ਲਓ ਐਸੇ ਲੈਟਰ ਕੁਛ ਵੀ ਲਿਖਦੇ ਹਾਂ, ਸਾਨੂੰ ਸੈਂਸ ਪਤਾ ਹੋਣੀ ਚਾਹੀਦੀ ਆ ਤੂੰ ਇੱਥੇ ਕੀ ਬੋਲਣਾ।
ਜੀ ਜੀ ਜੀ। ਹੂੰ ਓਕੇ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸਕ੍ਰਿਪਟ ਲਿਖ ਸਾਰੀ। ਫਿਰ ਉਹਨਾਂ ਨੇ ਮੇਰੇ ਤੋਂ ਸਾਰੀ ਸਕ੍ਰਿਪਟ ਲਿਖਵਾਈ।
ਓਕੇ।
ਸਕ੍ਰਿਪਟ ਲਿਖਵਾਉਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ, ਤੇਰੀ ਜਿੰਨੀ ਲਾਈਫ ਦੇ ਵਿੱਚ ਹੁਣ ਤੱਕ ਤੂੰ ਬਚਪਨ ਤੋਂ ਲੈ ਕੇ ਮਤਲਬ ਹੁਣ ਤੱਕ ਜੋ ਵੀ ਤੂੰ ਮੈਨੂੰ ਦੱਸ ਸਕਦੀ ਹੈ, ਜਿੰਨਾ ਆਪਣੀ ਲਾਈਫ ਨੂੰ ਡਿਟੇਲ 'ਚ ਲਿਖ ਸਕਦੀ ਹੈ, ਉਹ ਮੈਂ ਪੂਰਾ ਇੱਕ ਰਜਿਸਟਰ ਭਰ ਕੇ ਉਹਨਾਂ ਨੂੰ ਲਿਖ ਕੇ ਦਿੱਤਾ। ਮੇਰੇ ਅਪਸ ਐਂਡ ਡਾਊਨਸ, ਮੇਰੀ ਫੈਮਿਲੀ ਲਾਈਫ, ਪਰਸਨਲ ਲਾਈਫ, ਸਾਰਾ ਕੁਝ ਦਿੱਤਾ। ਉਹਨਾਂ ਨੇ ਉਹ ਸਾਰਾ ਪੜ੍ਹਿਆ। ਫਿਰ ਉਹ ਮੈਨੂੰ ਕਹਿੰਦੇ, ਜਦੋਂ ਮੈਂ ਤੈਨੂੰ ਕਾਸਟ ਕੀਤਾ ਸੀ ਨਾ, ਇਹੀ ਚੀਜ਼ ਦੇਖ ਕੇ ਕੀਤਾ ਸੀ ਕਿ ਤੂੰ ਬਹੁਤ ਰॉ ਆ।
ਹੂੰ
ਮੈਂ ਚਾਹੁੰਦਾ ਸੀ ਕਿ ਮੈਂ ਰॉ ਕੁੜੀ ਨੂੰ ਹੀ ਕਾਸਟ ਕਰਾਂ, ਜਿਹੜੀ ਆਲਰੇਡੀ ਆਪਣੇ ਅੰਦਰ ਇੰਨਾ ਕੁਛ ਲੈ ਕੇ ਚੱਲ ਰਹੀ ਆ, ਵੀ ਮੈਂ ਉਹਨੂੰ ਨਹੀਂ ਕਾਸਟ ਕਰਨਾ ਚਾਹੁੰਦਾ ਸੀਗਾ। ਵੀ ਮੈਂ ਤੇਰੀਆਂ, ਉਹਨਾਂ ਨੇ ਮੇਰੀਆਂ ਸਾਰੀਆਂ ਇੰਟਰਵਿਊਜ਼ ਦੇਖੀਆਂ।
ਹੂੰ
ਮੈਂ ਉਹਨਾਂ ਨੂੰ ਪੁੱਛਿਆ ਨਾ, ਮੇਰੀ ਐਕਟਿੰਗ ਤਾਂ ਤੁਸੀਂ ਦੇਖੀ ਨਹੀਂ ਮੈਡਲ ਦੇ ਵਿੱਚ ਤਾਂ, ਕਿਉਂਕਿ ਸਾਡੀ ਆਪਦੀ ਟੀਮ ਸੀਗੀ ਸਾਰੀ ਔਰ ਉਹ 'ਚ ਮੇਰਾ ਬਹੁਤ ਥੋੜ੍ਹਾ ਜਿਹਾ ਕੈਰੈਕਟਰ ਸੀ, ਵੀ ਤੁਸੀਂ ਮੇਰੇ 'ਚ ਕੀ ਦੇਖ ਲਿਆ ਇੱਦਾਂ ਦਾ?
ਹੂੰ ਜੀ।
ਪਰ ਉਹ ਕਹਿੰਦੇ ਮੈਨੂੰ ਪਤਾ ਵੀ ਮੈਂ ਕੀ ਤੇਰੇ ਤੋਂ ਕਿੱਦਾਂ ਪਰਫੋਰਮ ਕਰਵਾਉਣਾ, ਉਹ ਮੇਰੀ ਰਿਸਪੋਂਸੀਬਿਲਟੀ, ਤੂੰ ਛੱਡ ਦੇ। ਪਰ ਉਹਨਾਂ ਨੇ ਬਹੁਤ ਸਮੂਥਲੀ ਮੇਰੇ ਤੋਂ ਕੰਮ ਕਰਾਇਆ।
ਹੂੰ
ਜਦੋਂ ਮੈਂ ਆਪਦੇ ਆਪ ਨੂੰ ਵੀ ਸਕਰੀਨ 'ਤੇ ਦੇਖ ਰਹੀ ਹਾਂ ਨਾ, ਮੈਨੂੰ ਆਪ ਵੀ ਨਹੀਂ ਲੱਗ ਰਿਹਾ ਕਿ ਮੈਂ ਪਰਫੋਰਮ ਕੀਤਾ।
ਹੈਪੀ ਰੋਡੇ ਸਰ ਦੀ ਗੱਲ ਹੋ ਰਹੀ ਹੈ।
ਹਾਂਜੀ, ਹੈਪੀ ਰੋਡੇ ਸਰ।
ਜੀ।
ਮਤਲਬ ਸਿੰਗਿੰਗ ਦੇਖੋ ਮੈਂ ਬਹੁਤ ਸਿੱਖੀ ਨਹੀਂ ਆ, ਪਰ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਪਹਿਲਾਂ ਹੀ ਗਾਣੇ ਚੱਲ ਗਏ।
ਜੀ।
ਉਹ ਪਹਿਲਾਂ ਹੀ ਮੈਨੂੰ ਜਿੱਦਾਂ ਵੀਡੀਓਜ਼ ਮੇਰੀਆਂ ਹੈ ਨਾ ਇੰਸਟਾ 'ਤੇ ਵਾਇਰਲ ਹੋਈਆਂ, ਮੈਨੂੰ ਸਾਈਨ ਕੀਤਾ, ਮੇਰਾ ਦੂਜਾ ਗਾਣਾ ਹੀ ਚੱਲ ਗਿਆ, ਤੀਜਾ ਚੱਲ ਗਿਆ, ਚੌਥਾ ਚੱਲ ਗਿਆ, ਉਹ ਬੈਕ ਟੂ ਬੈਕ ਮੈਨੂੰ ਮਤਲਬ ਨੇਮ ਫੇਮ ਹੀ ਇੰਨਾ ਜ਼ਿਆਦਾ ਮਿਲ ਗਿਆ।
ਹੂੰ ਜੀ ਜੀ।
ਫਿਰ ਮੈਂ ਉਦੋਂ ਸਿੱਖਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਮੈਂ ਥੋੜ੍ਹਾ ਬਹੁਤ ਸਿੱਖਿਆ ਸੀਗਾ, ਪਰ ਮਿਊਜ਼ਿਕ ਤਾਂ ਇੱਦਾਂ ਦੀ ਚੀਜ਼ ਹੈ ਨਾ, ਤੁਹਾਨੂੰ ਸਾਲਾਂ ਬਰ ਸਾਲ ਲਾਉਣੇ ਪੈਂਦੇ ਆ ਇਸ ਚੀਜ਼ ਦੇ ਉੱਤੇ।
ਹੂੰ ਜੀ ਜੀ ਜੀ।
ਹੁਣ ਮੈਂ ਨਾ ਹੁਣ ਵੀ ਮੈਂ ਕਲਾਸਿਸ ਲੈਂਦੀ ਹਾਂ ਮਿਊਜ਼ਿਕ ਦੀਆਂ ਹੈ ਨਾ, ਪਰ ਐਕਟਿੰਗ ਦੇ ਵਿੱਚ ਮੈਂ ਕੱਚੇ ਪੈਰੀਂ ਨਹੀਂ ਆਉਣਾ ਚਾਹੁੰਦੀ ਸੀ। ਮੈਂ ਇੱਕ ਫਿਲਮ ਦੇ ਲਈ ਕੋਈ ਗਾਣਾ ਨਹੀਂ ਕੀਤਾ, ਕੁਛ ਨਹੀਂ ਕੀਤਾ, ਗਿਆਰਾਂ ਮਹੀਨੇ ਦਸ ਮਹੀਨੇ ਸਿਰਫ ਇਸ ਫਿਲਮ ਨੂੰ ਦਿੱਤੇ ਆ।
ਜੀ। ਹੂੰ
ਤਾਂ ਉਹਨਾਂ ਨੇ ਮੈਨੂੰ ਜਿੰਨੀਆਂ ਫਿਲਮਾਂ ਕਹੀਆਂ, ਪਰ ਮੈਂ ਇਹ ਇਸ ਫਿਲਮ ਕਰਨ ਤੋਂ ਬਾਅਦ, ਇਸ ਫਿਲਮ ਤੋਂ ਬਾਅਦ ਮੈਂ ਮੈਂਟਲੀ ਇੰਨੀ ਜ਼ਿਆਦਾ ਇਮੋਸ਼ਨਲ ਹੋ ਗਈ ਸੀ ਨਾ, ਮੈਨੂੰ ਨਿੱਕੀ ਜਿਹੀ ਚੀਜ਼ ਵੀ ਹੈ ਨਾ, ਕੋਈ ਰੋ ਰਿਹਾ ਕਿਸੇ ਨੂੰ ਮੈਂ ਉਹ ਦੇਖ ਲਾਂ, ਮੈਂ ਸਰ ਨੂੰ ਕਹਿਣਾ, ਸਰ ਵੀ ਮੈਨੂੰ ਨਹੀਂ ਸਮਝ ਆ ਰਿਹਾ ਵੀ ਮੈਨੂੰ ਕੀ ਹੋ ਰਿਹਾ। ਕਹਿੰਦੇ ਬਸ ਮੈਂ ਇਸੇ ਸਟੇਜ 'ਤੇ ਲਿਆਉਣਾ ਸੀ। ਮੈਂ ਕਿਹਾ ਤੁਸੀਂ ਤਾਂ ਉਸ ਸਟੇਜ 'ਤੇ ਲੈ ਆਏ ਹੋ, ਪਰ ਮੈਨੂੰ ਘਰੇ ਉਹ ਘਰ ਦੇ ਕਹਿੰਦੇ ਕਿ ਅਸੀਂ ਤੇਰੇ ਨਾਲ ਸੇਮ ਹੀ ਗੱਲਾਂ ਕਰਦੇ ਹਾਂ ਜੋ ਤੇਰੇ ਨਾਲ ਪਹਿਲਾਂ ਕਰਦੇ ਸੀ।
ਹੂੰ ਜੀ ਜੀ ਜੀ।
ਮੈਨੂੰ ਨਿੱਕੀ ਜਿਹੀ ਗੱਲ ਵੀ ਉਹਨਾਂ ਦੀ ਪਿੰਚ ਹੋ ਜਾਂਦੀ ਸੀ, ਮੈਂ ਉੱਥੇ ਰੋ ਪੈਂਦੀ ਸੀ।
ਹੂੰ
ਤਾਂ ਉਹ ਕਰੈਕਟਰ 'ਚ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਵਾੜਤਾ।
ਆਪਾਂ ਸੁਣਦੇ ਹੁੰਦੇ ਸੀ ਵੀ ਜਿਹੜੇ ਐਕਟਰ ਨੇ, ਹੀਰੋ ਨੇ, ਐਕਟਰਸ ਨੇ ਨਾ, ਉਹ।